ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਨਗਰ ਕੀਰਤਨ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਤੇ ਨਗਰ ਕੀਰਤਨ ਆ ਰਿਹਾ। ਚਲੀਏ ਗਾਇਸ ਥੱਲੇ, ਮੈਂ ਇੱਥੇ ਹੀ ਚੱਲਣਾ, ਬਸ ਮਾੜਾ ਜਿਹਾ ਪਰਨਾ ਉੱਤੇ ਲਪੇਟਣ ਲੱਗਾ ਕਾਲਾ। ਚਲੀਏ ਫਿਰ ਥੱਲੇ ਗਾਇਸ। ਗਾਇਸ, ਚਾਹ ਵਰਤਾਈ ਜਾ ਰਹੀ ਹੈ, ਚਾਹ ਸੇਵਾਦਾਰ ਨਾਲ। ਨਗਰ ਕੀਰਤਨ ਥੋੜਾ ਅੱਗੇ ਚੱਲ ਚੁੱਕਾ ਹੈ। ਚਲੀਏ ਗਾਇਸ, ਚਾਹ ਚੂਹ ਵਰਤਾਈਏ, ਪਕੌੜੇ ਲੰਗਰ ਚਾਹ ਦੇ ਨਾਲ ਰੈਡੀ ਸ਼ੈਡੀ ਐਂਡ ਗਾਇਸ, ਵਰਤਾ ਵਰਤੂ ਕੇ ਤੇ ਹੁਣ ਆਪਾਂ ਚਾਹ ਪੀਣ ਲੱਗੇ। ਲਓ ਵੀਰ ਜੀ, ਪਾ ਲਓ। ਬਸ ਬਸ, ਬੜੀ ਬੜੀ ਬੜੀ। ਗਾਇਸ, ਹੁਣ ਲੰਘ ਗਿਆ ਨਗਰ ਕੀਰਤਨ, ਚੱਲ ਗਿਆ। ਹੁਣ ਪਕੌੜੇ ਪਕੌੜੇ ਖਾ ਲਏ ਆ, ਚਲੀਏ। ਚੈੱਕ ਕਰੋ ਗਾਇਸ, ਲਾਈਟਾਂ ਲਵਾ ਤੀਆਂ ਹੁਣ, ਰਾਤੀ ਵੇਖਦੇ ਜਗਦੀਆਂ। ਗਾਇਸ, ਦਾਦੀ ਨੂੰ ਛੱਡ ਆਇਆ ਮੈਂ ਹੁਣ ਮੁਰਗੀ ਮਹੱਲੇ ਤੋਂ, ਹੁਣ ਛੱਡ ਕੇ ਤੇ ਹੁਣ ਮੈਂ ਗਾਇਸ ਚੱਲਾਂ ਕੋਠੇ ਤੇ। ਤੇ ਚਲੀਏ ਗਾਇਸ, ਇਹਨੂੰ ਲਾਈਏ ਮੋਟਰਸਾਈਕਲ ਨੂੰ ਦੂਜੇ ਉੱਥੇ ਘਰੇ। ਵੀਡੀਓ ਰੈਡੀ ਬਣ ਗਈ ਤੇ ਗਾਇਸ
ਆਹੋ, ਆਵੇ ਮੈਨੂੰ ਹੁਣ ਚੇਤਾ ਆਇਆ ਹਰਮੀਤ।
ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਬੰਨ੍ਹ ਲਿਆ ਪਰਨਾ, ਪਰਨਾ ਬੰਨ੍ਹ ਕੇ ਚੱਲਦੇ ਗਾਇਸ ਗੁਰਦੁਆਰੇ। ਬਾਏ ਗਾਇਸ। ਗਾਇਸ, ਹੁਣ ਗੁਰਦੁਆਰੇ ਚੱਲਦੇ ਆ ਤੇ ਮੈਂ ਚੱਲਾਂ ਗਾਇਸ ਗੁਰਦੁਆਰੇ। ਘਰਦਿਆਂ ਨੂੰ ਕਿਹਾ ਚੱਲ ਬੂਹਾ ਖੋਲੀਏ ਗਾਇਸ, ਚਲੀਏ। ਚਲੋ। ਹਾਂਜੀ ਵੀਰ ਜੀ, ਚੱਲ ਆਇਆ। ਤੇ ਗਾਇਸ, ਹੁਣ ਆਪਾਂ ਆ ਚੁੱਕੇ ਗੁਰਦੁਆਰੇ ਤੇ ਗੁਰਦੁਆਰੇ ਦੇ ਅੰਦਰ ਹੁਣ ਲੰਗਰ ਹਾਲ ਦੀ ਸਫਾਈ ਕਰਦੇ ਆ। ਮੈਂ ਤੇ ਪਰਨੀਤ ਭਾਜੀ, ਅੱਜ ਕੋਈ ਨਹੀਂ ਸੇਵਾਦਾਰ ਪਹੁੰਚਿਆ, ਸਿਰਫ ਆਪਾਂ ਦੋਵੇਂ ਹੀ। ਹੁਣ ਆਪਾਂ ਸਾਰੇ ਕਰਦੇ ਆ ਲੰਗਰ ਹਾਲ ਦੀ ਸਫਾਈ, ਦੋਵੇਂ ਜਾਣੇ ਮਤਲਬ ਰਲ ਕੇ ਕਰਦੇ ਸਫਾਈ, ਫਿਰ ਤੁਹਾਨੂੰ ਬਾਅਦ ਚ ਮਿਲਦੇ ਆ। ਗਾਇਸ, ਸੇਵਾ ਕਰਾ ਤੀ ਆ ਤੇ ਸੇਵਾ ਕਰਾ ਕੇ ਆਪਾਂ ਮੈਟ ਮੂਟ ਵਿਛਾ ਤੇ ਨੇ। ਮੈਟ ਵਿਛਾ ਕੇ ਤੇ ਹੁਣ ਆਪਾਂ ਬਸ ਦੋਵੇਂ ਜਾਣੇ, ਮੈਂ ਤੇ ਪਰਨੀਤ ਸੇਵਾਦਾਰ, ਤੇ ਆ ਸਾਰਾ ਸਮਾਨ ਲੈ ਆਂਦਾ, ਕਿਉਂਕਿ ਇੰਨੇ ਕੁ ਜਾਣੇ ਆ ਤੇ ਇੰਨੇ ਕੁ ਬੰਦੇ ਆ। ਬਸ ਆਪਾਂ ਹੁਣ ਇੱਥੇ ਵਿਰਾਜਮਾਨ ਹੋ ਕੇ ਬਹਿਣਾ, ਜਦੋਂ ਸੰਗਤ ਆਊਗੀ ਨਾਲ ਨਾਲ ਖਵਾਈ ਜਾਣਾ। ਇੱਥੇ ਨਹੀਂ, ਉੱਥੇ ਬਹਿੰਦੇ ਆ, ਕੰਧਾ ਹੀ ਆ। ਚਲੋ ਵੀਰ ਜੀ, ਬਹਿ ਜਾਈਏ। ਗਾਇਸ, ਹੁਣ ਤੁਹਾਨੂੰ ਬਾਅਦ ਚ ਮਿਲਦੇ, ਪਹਿਲਾਂ ਲੰਗਰ ਲੰਗਰ ਛਕਾ ਲਈਏ। ਗਾਇਸ, ਇੰਨੀ ਕੁ ਸੰਗਤ ਹੈ, ਇੰਨੀ ਕੁ ਸੰਗਤ ਹੈ, ਛਕਣ ਦੀ ਲੰਗਰ। ਤੇ ਆ ਚੈੱਕ ਕਰ ਸਕਦੇ ਕਿੰਨੀ ਕੁ ਸੰਗਤ ਹੈ। ਪ੍ਰਸ਼ਾਦੇ ਮੁੱਕ ਚਲੇ, ਥੋੜੇ ਰਹਿ ਗਏ, ਕਿਉਂਕਿ ਸਾਰਾ ਲੰਗਰ ਵਰਤਾਇਆ ਗਿਆ, ਥੋੜਾ ਰਹਿ ਗਿਆ ਹੁਣ ਬਸ। ਗਾਇਸ, ਲੰਗਰ ਹਾਲ ਦੀ ਸਾਰੀ ਸੇਵਾ ਹੋ ਚੁੱਕੀ ਹੈ, ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੇ ਹਾਂਜੀ, ਹਾਂਜੀ, ਫੜਾ ਦਿਓ ਆਂਟੀ। ਆਂਟੀ, 20 ਗਲਾਸ 20 ਦੇ ਹੁੰਦੇ, 20 ਥਾਲੀਆਂ ਘਰੇ ਖੜੀਆਂ ਜੇ। ਤੇ ਗਾਇਸ, ਹੁਣ ਘਰੇ ਡੈਕੋਰੇਸ਼ਨ ਹੁੰਦੀ ਆ ਤੇ ਸਵੇਰੇ ਬਰਾਤ ਆ।
ਆ ਹੁਣ ਆਪਾਂ ਰੱਖ ਕੇ ਆਈਏ ਤੇ ਗੁੱਡੀ ਗਾੜੀ ਡਾਹੀਏ ਬਾਅਦ ਵਿੱਚ ਘੜੀ ਕੁ ਨੂੰ। ਚਲੋ ਲੰਗਰਾਂ ਦੇ ਵਿੱਚ ਸਮਾਨ ਰੱਖ ਦੇ, ਫਿਰ ਚੱਲਦੇ ਗਾਇਸ ਘਰੇ। ਗਾਇਸ, ਘਰੇ ਚੱਲ ਰਹੀ ਆ ਡੈਕੋਰੇਸ਼ਨ, ਲੜੀਆਂ ਚੈੱਕ ਹੋ ਰਹੀਆਂ ਨੇ ਤੇ ਹੁਣ ਤੁਹਾਨੂੰ ਮਿਲਦੇ ਲੜੀਆਂ ਚੈੱਕ ਕਰਾ ਕੇ। ਹਾਂਜੀ ਵੀਰ, ਜਦੋਂ ਮੈਂ ਘਰ ਆ ਗਿਆ ਤੇ ਘਰ ਆ ਕੇ ਮੈਂ ਉਡਾਉਣ ਲੱਗਾ ਗੁੱਡੀਆਂ ਤੇ ਕੀਰਤ ਹੋਣਾਂ ਨੂੰ ਕਿਸੇ ਨੂੰ ਨਹੀਂ ਪਤਾ ਗਾਇਸ ਕਿ ਮੈਂ ਉੱਤੇ ਆ ਚੁੱਕਾ ਕੋਠੇ ਤੇ, ਮੈਂ ਗੁੱਡੀ ਉਡਾਉਣ ਡਿਆ, ਕਿਸੇ ਨੂੰ ਨਹੀਂ ਪਤਾ। ਡਾਹੀਏ ਗਾਇਸ ਗੁੱਡੀਆਂ, ਚੈੱਕ ਕਰੋ ਕਿੰਨੀਆਂ ਗੁੱਡੀਆਂ ਉੱਡਣ ਡੀਆਂ ਨੇ। ਗਾਇਸ, ਘਰੇ ਤਾਂ ਕੰਮ ਬਹੁਤ ਹੁਣ, ਇਸ ਕਰਕੇ ਪਹਿਲਾਂ ਤੇ ਗਾਇਸ ਮੈਂ ਗੁੱਡੀ ਗਾੜੀ ਲਾਹ ਤੀ ਆ, ਵਢਾਈ ਗਈ ਆ ਗੁੱਡੀ। ਗੁੱਡੀ ਵਢਾ ਕੇ ਤੇ ਹੁਣ ਗਾਇਸ ਮੈਂ ਚੱਲਾਂ ਆ ਸਮਾਨ ਲੈਣ, ਤੇ ਸਮਾਨ ਲੈ ਆਈਏ ਰਿਫਾਈਂਡ, ਤੇ ਫਿਰ ਮਿਲਦੇ ਗਾਇਸ ਤੁਹਾਨੂੰ ਬਾਅਦ ਵਿੱਚੋਂ। ਇੱਥੇ ਰੱਖੀਏ ਗਾਇਸ, ਚਲੀਏ ਲੈ ਆਈਏ ਸਮਾਨ। ਆਇਆ ਓਏ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆਂ ਗੱਦੇ ਗੁੱਦੇ ਲੈਣ। ਪਰੋਣੇ ਆ ਚੁੱਕੇ ਨੇ ਸਾਡੇ ਘਰੇ, ਸਾਡਾ ਮੇਰਾ ਵੀਰ ਭਰਾ ਵੀ ਆ ਚੁੱਕੇ ਨੇ, ਇਹ ਵੀ ਆ ਚੁੱਕਾ। ਕਿਤੇ ਨਹੀਂ ਤੂੰ ਮੈਂ ਵਾਇਰਲ ਹੁੰਦਾ।
ਕੋਈ ਨਹੀਂ, ਕੋਈ ਨਹੀਂ।
ਤੇ ਹੁਣ ਗਾਇਸ ਆਪਾਂ ਚੱਲੇ ਗੱਦੇ ਲੈਣ ਮਨੋਹਰ ਕੋਲ, ਲੈ ਆਈਏ ਗੱਦੇ, ਫਿਰ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ। ਗਾਇਸ ਹੁਣ ਆ ਚੈੱਕ ਕਰੋ, ਗੱਦੇ ਗੁੱਦੇ ਲਿਆ ਕੇ ਤੇ ਆਪਾਂ ਸੌਣ ਲੱਗੇ ਆ ਤੇ ਮੈਂ ਤੇ ਕੀਰਤ ਸੌਣ ਲੱਗੇ ਆ ਤੇ ਹਾਂਜੀ, ਹਾਂਜੀ।
ਆ ਭਾਜੀ ਇੱਧਰ ਗਏ ਸੀ।
ਤੇ ਗਾਇਸ, ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ guys. Bye bye.
Okay, bye bye.